ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਕਰੀਨ ਤੇ ਚੱਲ ਰਹੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਤੇ ਸੰਪਰਕ ਕਰੋ ਜੀ। ਨਵੀਂ ਐਡ ਤੁਸੀਂ ਇਸ ਨੰਬਰ ਤੇ ਭੇਜੋ। ਇਸ ਤੋਂ ਪਹਿਲੀ ਵੀਡੀਓ ਦੇ ਵਿੱਚ ਇੱਕ ਸਾਡੇ ਵੀਰ ਨੇ ਕਮੈਂਟ ਕੀਤਾ ਸੀ ਵੀ ਜੋ ਐਡ ਦੇ ਵਿੱਚ ਲੜਕੀ ਵਾਲਿਆਂ ਨੇ ਜੋ ਸ਼ਰਤਾਂ ਰੱਖੀਆਂ ਨੇ, ਉਹ ਬਹੁਤ ਉੱਚੀਆਂ ਨੇ। ਅਤੇ ਕਾਫੀ ਹੱਦ ਤੱਕ ਵੀਰੋ ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਵੀ ਜਿਹੜਾ ਰਿਸ਼ਤਾ ਨਾ ਇਹ ਆਪਦੇ ਲੈਵਲ 'ਚ ਹੀ ਨਿਭਦਾ ਹੁੰਦਾ। ਪੁਰਾਣੇ ਸਮੇਂ ਵਿੱਚ ਕਿਹਾ ਗਿਆ ਸੀ ਵੀ ਰਿਸ਼ਤੇਦਾਰੀ, ਦੋਸਤੀ, ਦੁਸ਼ਮਣੀ ਸੰਗ ਜੋੜ ਤੇ ਨਿਭਦੀ, ਇਹ ਸੱਚ ਆ। ਇਸ ਕਰਕੇ ਕਿਰਪਾ ਕਰਕੇ ਉਹੀ ਐਡ ਨੂੰ ਅਸੀਂ ਦੁਬਾਰਾ ਦੁਬਾਰਾ ਪਾਈ ਜਾਈਏ, ਕੋਈ ਉਹਦੀ ਪ੍ਰੋਗਰੈਸ ਨਾ ਨਿਕਲੇ ਵੀ ਸਾਡੇ ਤੇ ਵੀ ਵਿੱਚ ਵੀ ਨਾਰਾਜ਼ਤਾ ਆਉਂਦੀ ਆ। ਅਸੀਂ ਵੀ ਇਹ ਸੋਚਣ ਲੱਗਦੇ ਹਾਂ ਵੀ ਕਾਹਦੇ ਪਿੱਛੇ ਯਾਰ ਕਾਮਾ ਰੌਲੀ ਪਾਈ ਆ, ਰਿਸ਼ਤਾ ਤਾਂ ਕੋਈ ਹੋ ਨਹੀਂ ਰਿਹਾ। ਇਸ ਕਰਕੇ ਬਰਾਏ ਮਿਹਰਬਾਨੀ ਜੋ ਆਪਣਾ ਲੈਵਲ ਆ, ਉਹੀਆਂ ਜਿਹੀਆਂ ਸ਼ਰਤਾਂ ਰੱਖੀਆਂ ਜਾਣ ਤਾਂ ਜੋ ਜਿਹੜੇ ਰਿਸ਼ਤੇ ਨੇ ਇਹ ਨੇਪਰੇ ਚੜ੍ਹ ਸਕਣ। ਸਕਰੀਨ ਤੇ ਚੱਲ ਰਿਹਾ ਨੰਬਰ ਨੋਟ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਨਿਊਜ਼ੀਲੈਂਡ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਔਲਖ ਗੋਤ, ਅੰਮ੍ਰਿਤਸਰ ਸਾਹਿਬ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ ਆ, ਬੀਐਸਸੀ ਨਰਸਿੰਗ ਬੇਟੀ ਦੀ ਕੁਆਲੀਫਿਕੇਸ਼ਨ, ਪੀ ਆਰ ਨਿਊਜ਼ੀਲੈਂਡ ਨੇ ਜੀ। ਇਹ ਮਿਡਲ ਕਲਾਸ ਫੈਮਿਲੀ ਆ। ਇਹਨਾਂ ਦੀ ਇੱਛਾ ਕੀ ਆ? Boy from Australia, New Zealand, good Jatt Sikh family ਇਹਨਾਂ ਦੀ ਇੱਛਾ ਜੀ। ਇਹ ਜਿਹੜੀ ਐਡ ਆ ਪਹਿਲੀ ਵੀਡੀਓ 'ਚ ਹੀ ਪਾਈ ਗਈ ਸੀ, ਪਰੰਤੂ ਕਿਤੇ ਨੰਬਰ ਗਲਤ ਲਿਖਿਆ ਗਿਆ ਸੀ, ਇਸ ਕਰਕੇ ਦੁਬਾਰੇ ਪਾਈ ਜਾਂਦੀ ਆ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਇੰਡੀਆ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਭੁੱਲਰ ਗੋਤ, ਬਠਿੰਡਾ ਏਰੀਆ, ਅੱਠ ਗਿਆਰਾਂ ਦੋ ਹਜ਼ਾਰ ਤਿੰਨ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। I T I ਕੀਤੀ ਹੋਈ ਆ, ਬੈਂਕ ਵਿੱਚ ਇਹ ਨੌਕਰੀ ਕਰਦੇ ਨੇ। ਪਿਤਾ ਜੀ ਦਾ ਇਹਨਾਂ ਦਾ ਆਪਣਾ ਕਾਰੋਬਾਰ ਆ, ਚਾਰ ਕਿੱਲੇ ਪ੍ਰਾਪਰਟੀ ਆ। ਲੜਕੀ ਬਠਿੰਡੇ ਜ਼ਿਲ੍ਹੇ ਤੋਂ ਹੋਵੇ, ਪਾਠ ਕਰਦੀ ਹੋਵੇ, ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਹਿੰਦੂ ਬ੍ਰਾਹਮਣ ਲੜਕਾ, ਸ਼ਰਮਾ, ਸੁਨਾਮ ਸੰਗਰੂਰ ਤੋਂ, ਸਤਾਰਾਂ ਪੰਜ ਸਤਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਦਸ ਇੰਚ ਕੱਦ ਆ ਬੇਟੇ ਦਾ। ਬੀਐਡ, ਐਮਐਡ, ਪੀਐਚਡੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬਤੌਰ ਰੈਵਨਿਊ ਪਟਵਾਰੀ ਸਰਕਾਰੀ ਜੋਬ ਕਰਦੇ ਨੇ। ਚੌਦਾਂ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਮਾਤਾ ਪਿਤਾ ਜੀ ਇਹਨਾਂ ਦੇ ਗੌਰਮੈਂਟ ਟੀਚਰ ਨੇ। ਇਹਨਾਂ ਦੀ ਇੱਛਾ ਕੀ ਆ? Well educated and beautiful girl prefer to government job. ਲੜਕੀ ਸਰਕਾਰੀ ਨੌਕਰੀ ਤੇ ਲੱਗੀ ਹੋਵੇ, ਉਹਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਪੜ੍ਹੀ ਲਿਖੀ ਤੇ ਸੁੰਦਰ ਲੜਕੀ ਵਾਲਾ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ।
ਇਹ ਇੰਡੀਆ ਤੋਂ ਨਾਮ ਸਿੰਘ ਜੱਟ ਸਿੱਖ ਲੜਕਾ, ਮੱਲੀ ਗੋਤ, ਮਲੇਰਕੋਟਲਾ ਏਰੀਆ, ਛੇ ਦੋ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ। ਦਸ ਪਲੱਸ ਟੂ ਕੁਆਲੀਫਿਕੇਸ਼ਨ ਆ ਅਤੇ ਆਈਟੀਆਈ ਕੀਤੀ ਹੋਈ ਆ। Private job ਪੀਐਸਪੀਸੀਐਲ ਦੇ ਵਿੱਚ ਕਰਦੇ ਨੇ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਅੱਠ ਕਿੱਲੇ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਨਾਮ ਸਿੰਘ ਲੁਬਾਣਾ ਸਿੱਖ ਲੜਕਾ, ਜਲੰਧਰ, ਦਸ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ ਬੇਟੇ ਦਾ। B Tech in computer science India ਤੋਂ, M Tech in project management Canada ਤੋਂ, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਕੈਨੇਡਾ ਪੀਆਰ ਆ ਲੜਕਾ ਇਹ। ਆਪਣਾ ਬਿਜ਼ਨਸ ਕਰਦੇ ਨੇ ਕੈਨੇਡਾ ਦੇ ਵਿੱਚ। ਪੇਰੈਂਟਸ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਵੱਡੇ ਭੈਣ ਜੀ ਇਹਨਾਂ ਦੇ ਯੂ ਐਸ ਏ ਵਿਆਹੇ ਹੋਏ ਨੇ। Need looking for professional and qualified partner. ਇਹ ਕਹਿੰਦੇ ਵੀ ਜੀਵਨ ਸਾਥੀ ਪੇਸ਼ਾਵਰ ਹੋਵੇ ਤੇ ਪੜ੍ਹਿਆ ਲਿਖਿਆ ਹੋਵੇ, ਇਹਨਾਂ ਦਾ ਇੱਛਾ ਇਹਨਾਂ ਦੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ। ਨਾਮ ਸਿੰਘ ਜੱਟ ਸਿੱਖ ਲੜਕਾ, ਬਰਾੜ ਗੋਤ, ਮੋਗਾ ਏਰੀਆ, ਛੱਬੀ ਛੇ ਬਾਨਵੇਂ ਡੇਟ ਆਫ ਬਰਥ, ਛੇ ਫੁੱਟ ਇੱਕ ਇੰਚ ਕੱਦ ਆ ਬੇਟੇ ਦਾ। ਦਸ ਪਲੱਸ ਟੂ ਕੁਆਲੀਫਿਕੇਸ਼ਨ ਆ, ਖੇਤੀਬਾੜੀ ਕਰਦੇ ਨੇ। ਬਾਰਾਂ ਕਿੱਲੇ ਪ੍ਰਾਪਰਟੀ ਆ, ਦੋ ਭਰਾ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਹੈਗਾ ਜੀ ਕੀਨੀਆ ਤੋਂ। ਨਾਮ ਸਿੰਘ ਰਾਮਗੜੀਆ ਸਿੱਖ ਲੜਕਾ, ਵਿਰਦੀ ਗੋਤ, ਪੰਦਰਾਂ ਚਾਰ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ ਆ। ਦਸ ਪਲੱਸ ਟੂ ਸੀ ਐਨ ਸੀ ਡਿਪਲੋਮਾ ਇਹਨਾਂ ਦਾ ਕੀਤਾ ਹੋਇਆ। ਬਿਲਡਿੰਗ ਕੰਸਟਰਕਸ਼ਨ ਦਾ ਇਹ ਕੰਮ ਕਰਦੇ ਨੇ ਕਿ ਇੰਜੀਨੀਅਰ ਸੁਪਰਵਾਈਜ਼ਰ ਇਨ ਕੀਨੀਆ, ਬਤੌਰ ਸੁਪਰਵਾਈਜ਼ਰ ਇੰਜੀਨੀਅਰ ਇਹ ਕੰਮ ਕਰਦੇ ਨੇ ਕੀਨੀਆ ਵਿੱਚ। ਫਾਦਰ ਸਾਹਿਬ ਇਹਨਾਂ ਦੇ ਮਕੈਨਿਕ ਇੰਜੀਨੀਅਰ ਨੇ। Need well educated and beautiful girl any general caste. ਕਿਸੇ ਵੀ ਜਨਰਲ ਕਾਸਟ ਤੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਦੋ ਨੰਬਰ ਚੱਲ ਰਹੇ ਨੇ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋ ਸਕੇ ਭਰਾ ਨੇ, ਬਠਿੰਡੇ ਤੋਂ, ਇੰਡੀਆ ਦੇ ਰਿਸ਼ਤੇ ਨੇ। ਦੋ ਸਕੇ ਭਰਾ ਜੱਟ ਸਿੱਖ ਲੜਕੇ, ਬਠਿੰਡਾ ਏਰੀਆ, ਉਮਰ ਛੱਤੀ ਸਾਲ ਤੇ ਤੇਤੀ ਸਾਲ, ਦੋਵੇਂ ਦਸਵੀਂ ਪਾਸ, ਜ਼ਮੀਨ ਪੰਜ ਕਿੱਲੇ, ਖੇਤੀਬਾੜੀ ਅਤੇ ਡੈਰੀ ਫਾਰਮਿੰਗ ਕਰਦੇ ਹਨ। ਜੇ ਹੋ ਸਕੇ ਤੇ ਦੋ ਸਕੀਆਂ ਭੈਣਾਂ ਹੋਣ, ਰਿਸ਼ਤੇ ਦੀ ਜ਼ਰੂਰਤ ਆ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਨਾਮ ਸਿੰਘ ਜੱਟ ਸਿੱਖ ਲੜਕਾ, ਢਿੱਲੋਂ ਗੋਤ, ਲੁਧਿਆਣਾ ਏਰੀਆ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੀਆਰ ਕੈਨੇਡਾ ਲੜਕਾ ਇਹ। ਪੰਜ ਫੁੱਟ ਗਿਆਰਾਂ ਇੰਚ ਕੱਦ ਇਹਨਾਂ ਦਾ, ਬੈਚਲਰ ਇਨ ਕੈਨੇਡਾ।
ਵਾਈਟ ਕਾਲਰ ਜੌਬ ਕਰਦੇ ਨੇ ਵਿਨੀਪੈਗ ਦੇ ਵਿੱਚ। ਛੋਟਾ ਭਰਾ ਵੀ ਇਹਨਾਂ ਦਾ ਵਿਨੀਪੈਗ ਆ। ਦਸ ਏਕੜ ਇਹਨਾਂ ਕੋਲੇ ਇੰਡੀਆ ਦੇ ਵਿੱਚ ਪ੍ਰਾਪਰਟੀ ਆ ਔਰ ਇੱਕ ਹਾਊਸ ਆ ਇਹਨਾਂ ਕੋਲੇ ਕੈਨੇਡਾ ਦੇ ਵਿੱਚ ਆਪਣਾ। ਲੜਕੀ ਜਿਹਦਾ ਕੱਦ ਪੰਜ ਫੁੱਟ ਪੰਜ ਇੰਚ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ, ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਇੰਡੀਆ ਤੋਂ ਨਾਮ ਸਿੰਘ ਜੱਟ ਸਿੱਖ ਲੜਕਾ, ਬਠਿੰਡਾ ਏਰੀਆ, ਤਲਾਕਸ਼ੁਦਾ ਲੜਕਾ ਜੀ ਇਹ, ਤੀਹ ਸਾਲ ਉਮਰ ਆ, ਚਾਰ ਸਾਲ ਦਾ ਇੱਕ ਇਹਨਾਂ ਦੇ ਲੜਕਾ। ਦੋ ਭਰਾ ਨੇ, ਵੱਡਾ ਪਿਆਰ ਭਰਾ ਵਿਆਹਿਆ ਹੋਇਆ, ਪੰਜ ਕਿੱਲੇ ਪ੍ਰਾਪਰਟੀ, ਖੇਤੀਬਾੜੀ ਕਰਦੇ ਨੇ। ਇਹਨਾਂ ਦੀ ਹਮ ਉਮਰ ਲੜਕੀ, ਤਲਾਕਸ਼ੁਦਾ, ਬੱਚਾ ਨਾ ਹੋਵੇ, ਜੇਕਰ ਹੋਵੇ ਤਾਂ ਤਿੰਨ ਕੁ ਸਾਲ ਦੀ ਛੋਟੀ ਬੱਚੀ ਹੋਵੇ, ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਸੁਨਿਆਰ ਸਿੱਖ ਲੜਕਾ, ਲੁਧਿਆਣੇ ਤੋਂ, ਛੇ ਇੱਕ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ। Graduation electronic and communication engineering the qualification ਆ। ਓਨ ਬਿਜ਼ਨਸ, ਆਪਣਾ ਵਪਾਰ ਆ ਇਹਨਾਂ ਦੇ ਕਰਦੇ ਨੇ। ਭਰਾ ਇਹਨਾਂ ਦਾ ਇੱਕ ਯੂਕੇ ਆ, ਭੈਣ ਮੈਰਿਡ ਆ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਇਹਨਾਂ ਦੀ ਇੱਛਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ ਆਸਟ੍ਰੇਲੀਆ ਤੋਂ ਨਾਮ ਸਿੰਘ ਜੱਟ ਸਿੱਖ ਲੜਕਾ, ਗਰੇਵਾਲ, ਲੁਧਿਆਣਾ ਏਰੀਆ, ਦਸ ਸਤਾਰਾਂ ਦਸ ਉਨਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ। ਡਿਪਲੋਮਾ ਇਨ ਹੋਟਲ ਮੈਨੇਜਮੈਂਟ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਵਰਕ ਪਰਮਿਟ ਤੇ ਆਸਟ੍ਰੇਲੀਆ ਹੈਗੇ ਨੇ ਜੀ। ਤੇ ਭੈਣ ਇਹਨਾਂ ਦੀ ਆਸਟ੍ਰੇਲੀਆ ਮੈਰਿਡ ਨੇ, ਸਿਟੀਜ਼ਨ ਨੇ ਉੱਥੇ ਦੇ। ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ। Need girl from Australia, unmarried or divorcee। ਲੜਕੀ ਕੈਨੇਡਾ ਤੋਂ ਹੋਵੇ, ਕੁਆਰੀ ਹੋਵੇ ਜਾਂ ਫਿਰ ਤਲਾਕਸ਼ੁਦਾ ਹੋਵੇ, ਇਹਨਾਂ ਦੀ ਪਹਿਲੀ ਇੱਛਾ। ਪਰੰਤੂ ਜੇਕਰ ਇੰਡੀਆ ਤੋਂ ਵੀ ਹੈ ਕੋਈ ਲੜਕੀ ਹੋਵੇ ਤਾਂ ਉਹ ਵੀ ਰਿਸ਼ਤਾ ਵਿਚਾਰਨਯੋਗ ਹੋਵੇਗਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਇੰਡੀਆ ਤੋਂ ਨਾਮ ਸਿੰਘ ਛੀਂਬਾ ਸਿੱਖ ਲੜਕਾ, ਮੋਗੇ ਤੋਂ, ਚੌਦਾਂ ਬਾਰਾਂ ਛਿਆਸੀ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ। Ayurvedic doctor and Navon food supplement doctor ਹੈਗੇ ਨੇ ਇਹ। ਪੱਚੀ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਇੱਕ ਭਰਾ, ਉਹ ਦੁਬਈ ਆ, ਸਿਸਟਰ ਮੈਰਿਡ ਆ। ਨੀਡ ਸਿੰਪਲ ਹਾਊਸ ਗਰਲ ਦੀ ਜੋ ਆਪਣੇ ਇੱਛਾ ਜੀ, ਇਹਨਾਂ ਦੀ ਲੋੜ ਆ। ਸਕਰੀਨ ਤੇ ਨੰਬਰ ਚੱਲ ਰਹੇ ਨੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਇੰਡੀਆ ਤੋਂ।
ਨਾਮ ਸਿੰਘ ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਬਠਿੰਡਾ ਏਰੀਆ, ਚੌਵੀ ਅੱਠ ਨੱਬੇ date of birth, ten plus two with I T I ਇਹਨਾਂ ਦੀ ਕੁਆਲੀਫਿਕੇਸ਼ਨ ਹੈ, ਪ੍ਰਾਈਵੇਟ ਜੋਬ ਕਰਦੇ ਨੇ। ਇੱਕ ਭਰਾ ਤੇ ਇੱਕ ਭੈਣ, ਦੋਵੇਂ ਵਿਆਹੇ ਹੋਏ ਹਨ। ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਲੜਕੀ ਗੁਰਸਿੱਖ ਹੋਵੇ, ਐਨ ਆਰ ਆਈ ਹੋਵੇ ਜਾਂ ਪੰਜਾਬ ਤੋਂ ਹੋਵੇ, ਇਹ ਇਹਨਾਂ ਦੀ ਜ਼ਰੂਰਤ ਆ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਰਾਮਦਾਸੀਆ ਸਿੱਖ ਲੜਕਾ, ਚੰਡੀਗੜ੍ਹ ਤੋਂ, ਦਸ ਨੌ ਇਕਿਆਸੀ ਡੇਟ ਆਫ ਬਰਥ। ਇਹਨਾਂ ਦੀ ਪਤਨੀ ਦੀ ਮੌਤ ਹੋ ਚੁੱਕੀ ਆ। ਪੰਜ ਫੁੱਟ ਸੱਤ ਇੰਚ ਇਹਨਾਂ ਦਾ ਕੱਦ ਆ ਜੀ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ। ਫੋਟੋਗ੍ਰਾਫਰੀ ਦਾ ਇਹ ਕੰਮ ਕਰਦੇ ਨੇ। ਇੱਕ ਭਰਾ ਅਤੇ ਦੋ ਭੈਣਾਂ ਨੇ, ਉਹ ਵਿਆਹੇ ਹੋਏ ਨੇ। ਇਹਨਾਂ ਦੀ ਇੱਛਾ ਕੀ ਹੈ? ਇਹਨਾਂ ਦੀ ਹਮ ਉਮਰ ਲੜਕੀ ਵਿਧਵਾ ਜਾਂ ਤਲਾਕਸ਼ੁਦਾ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹਨ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਰਾਮਗੜੀਆ ਸਿੱਖ ਲੜਕਾ, ਲੁਧਿਆਣੇ ਤੋਂ, ਉਨੱਤੀ ਅੱਠ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੇ ਦਾ। ਕੰਪਿਊਟਰ ਕੋਰਸ ਇਹਨਾਂ ਦਾ ਕੀਤਾ ਹੋਇਆ, ਪ੍ਰੋਫੈਸ਼ਨਲ ਇੰਟੀਰੀਅਰ ਡੈਕੋਰੇਟਰ ਇਹਨਾਂ ਦਾ ਕੰਮ ਆ, ਆਪਣਾ ਬਿਜ਼ਨਸ ਆ। ਨੀਡ ਹਾਊਸ ਗਰਲ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਚੰਡੀਗੜ੍ਹ ਤੋਂ। ਨਾਮ ਸਿੰਘ ਜੱਟ ਸਿੱਖ ਲੜਕਾ, ਚੀਨਾ ਗੋਤ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ। ਬੀਟੈਕ ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਸੌਫਟਵੇਅਰ ਇੰਜੀਨੀਅਰ ਨੇ, ਜਰਮਨ ਦੇ ਵਿੱਚ ਵਰਕ ਪਰਮਿਟ ਤੇ ਗਏ ਹੋਏ ਨੇ। ਇਹਨਾਂ ਦੀ ਇੱਛਾ, ਨੀਡਸ ਕੀ ਆ? P R, citizen, beautiful girl, study equivalent from U S A, Canada, Australia, U K। ਇਹ ਲੜਕੀ ਦੀ ਜ਼ਰੂਰਤ ਆ ਜੀ, ਜਿਹੜੇ ਲੜਕੇ ਦੇ ਬਰਾਬਰ ਦੀ ਯੋਗਤਾ ਰੱਖਦੀ ਹੋਵੇ ਤੇ ਪੀ ਆਰ ਹੋਵੇ ਜਾਂ ਸਿਟੀਜ਼ਨ ਹੋਵੇ, ਜਿਹੜੇ ਦੇਸ਼ ਦੱਸੇ ਨੇ ਇਹਨਾਂ ਤੋਂ। ਚੰਡੀਗੜ੍ਹ ਦੇ ਸੱਤਰ ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਦੇ ਨਾਲ ਸੰਪਰਕ ਕਰਨ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਚੰਡੀਗੜ੍ਹ ਇੰਡੀਆ ਤੋਂ। ਨਾਮ ਕੌਰ ਜੱਟ ਸਿੱਖ ਲੜਕੀ, ਚੀਨਾ ਗੋਤ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਪੋਸਟ ਗ੍ਰੈਜੂਏਟ ਨੇ, ਐਮ ਏ ਇੰਗਲਿਸ਼ ਇਹਨਾਂ ਨੇ ਕੀਤੀ ਹੋਈ ਆ, ਪ੍ਰੋਫੈਸਰ ਲੱਗੇ ਹੋਏ ਨੇ, ਪੀ ਐਚ ਡੀ ਕਰ ਰਹੇ ਨੇ। Need P R, citizen boy, study equivalent। ਲੜਕਾ ਲੜਕੀ ਦੇ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਪੀ ਆਰ ਹੋਵੇ ਜਾਂ ਸਿਟੀਜ਼ਨ ਹੋਵੇ।
Truck driver not allowed, from U S A, Canada, Australia, U K, ਇਹਨਾਂ ਕੰਟਰੀਆਂ ਤੋਂ ਕਿਤੋਂ ਵੀ ਹੋ ਸਕਦਾ। ਇਹ ਦੋਵੇਂ ਭੈਣ ਭਰਾ ਨੇ ਜੀ ਜਿਨ੍ਹਾਂ ਦੀ ਐਡ ਬੋਲੀ, ਇਸ ਕਰਕੇ ਇਹਨਾਂ ਦੇ ਜੋ ਕੰਟੈਕਟ ਨੰਬਰ ਨੇ ਸੇਮ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਰਾਮਦਾਸੀਆ ਸਿੱਖ ਲੜਕਾ, ਲੁਧਿਆਣੇ ਤੋਂ, ਸੋਲਾਂ ਤਿੰਨ ਨੱਬੇ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਇਹਨਾਂ ਦਾ ਕੱਦ ਆ। ਇਹ ਰਿਸ਼ਤਾ ਹੈਗਾ ਜੀ ਕੈਨੇਡਾ ਤੋਂ। ਬੈਚਲਰ ਮਕੈਨੀਕਲ ਇੰਜੀਨੀਅਰਿੰਗ ਕੁਆਲੀਫਿਕੇਸ਼ਨ ਆ, Diploma in project management from Loyalist College, Canada. Project engineer ਦੇ ਤੌਰ 'ਤੇ ਹੀ ਕੰਮ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਦੋ ਭੈਣਾਂ ਨੇ, ਵਿਆਹੀਆਂ ਹੋਈਆਂ ਨੇ। ਭਰਾ ਇਹਨਾਂ ਦਾ ਇੱਕੋ Australia. Need girl P R from Canada, ਇਹ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਸੰਧੂ ਗੋਤ, ਪਟਿਆਲਾ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੇ ਦਾ, ਆਪਣਾ ਕਾਰੋਬਾਰ ਆ। ਇੱਕ ਭਰਾ, ਇੱਕ ਭੈਣ ਆ, ਉਹ ਮੈਰਿਡ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਨੋਟ ਕਰੋ ਜੀ। ਫਤਿਹਗੜ੍ਹ ਸਾਹਿਬ, ਇੰਡੀਆ ਤੋਂ। ਨਾਮ ਸਿੰਘ ਜੱਟ ਸਿੱਖ ਲੜਕਾ, ਉਨੱਤੀ ਗਿਆਰਾਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, M A P H political science ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਆਰਮੀ ਦੇ ਵਿੱਚ ਜੌਬ ਕਰਦੇ ਨੇ, ਕਾਫੀ ਸਰਵਿਸ ਹੋ ਚੁੱਕੀ ਹੈ ਜੀ ਇਹਨਾਂ ਦੀ। ਦੋ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਗਿੱਲ ਝੱਲੀ ਗੋਤ, ਲੁਧਿਆਣਾ ਏਰੀਆ, ਅਠਾਰਾਂ ਬਾਰਾਂ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਦਸਵੀਂ ਪਾਸ ਨੇ, ਤਲਾਕਸ਼ੁਦਾ ਜੀ ਇਹ, ਬਿਨਾਂ ਬੱਚੇ ਤੋਂ। ਕੰਮ ਇਹ ਖੇਤੀਬਾੜੀ ਦਾ ਕਰਦੇ ਨੇ। ਇੱਕ ਭੈਣ ਆ, ਉਹ ਮੈਰਿਡ ਆ। ਪੰਦਰਾਂ ਕਿੱਲੇ ਉਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਘਰੇਲੂ ਲੜਕੀ ਦੀ ਜ਼ਰੂਰਤ ਹੈ, ਤਲਾਕਸ਼ੁਦਾ ਵਿਧਵਾ ਹੋਵੇ, ਬਿਨਾਂ ਬੱਚੇ ਤੋਂ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਮੋਗਾ ਏਰੀਆ, ਬੱਤੀ ਸਾਲ ਉਮਰ, ਪੰਜ ਫੁੱਟ ਪੰਜ ਇੰਚ ਕੱਦ, ਬੀਐਸਸੀ ਨਰਸਿੰਗ ਕੁਆਲੀਫਿਕੇਸ਼ਨ। ਲੜਕੀ ਕੋਲ ਕੈਨੇਡਾ ਦਾ ਵੀਜ਼ਾ ਜੀ, ਵਿਜ਼ਟਰ ਵੀਜ਼ਾ, ਪਰੰਤੂ ਹੁਣ ਲੜਕੀ ਪੰਜਾਬ ਦੇ ਵਿੱਚ ਆ। ਫਾਦਰ ਸਾਹਿਬ ਨੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਭਰਾ ਕੈਨੇਡਾ ਪੀਆਰ ਆ। ਕੈਨੇਡਾ ਤੋਂ ਪੀਆਰ ਲੜਕਾ ਚਾਹੀਦਾ, ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਚਹਿਲ ਗੋਤ, ਮਲੌਦ, ਲੁਧਿਆਣਾ ਏਰੀਆ, ਸਤਾਈ ਗਿਆਰਾਂ ਛਿਆਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਦਾ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ।
ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਤੇਰਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਹੈ, ਇਹ ਇਕੱਲਾ ਹੀ ਭਰਾ ਜੀ। Need educated and beautiful girl from Jatt Sikh family ਇਹਨਾਂ ਦੀ ਰਿਕੁਆਇਰਮੈਂਟ ਆ ਤੇ ਮੋਬਾਈਲ ਨੰਬਰ ਇਹਨਾਂ ਦਾ ਨੋਟ ਕਰੋ ਜੀ ਸਕਰੀਨ ਤੋਂ, ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਢਿੱਲੋਂ ਗੋਤ, ਬਠਿੰਡਾ ਏਰੀਆ, ਦੋ ਬਾਰਾਂ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਲੜਕੇ ਦਾ, ਐਮ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪੰਜ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਹੋਵੇ ਜਾਂ ਤਲਾਕਸ਼ੁਦਾ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਅੰਮ੍ਰਿਤਸਰ ਸਾਹਿਬ ਤੋਂ, ਪੰਜ ਫੁੱਟ ਅੱਠ ਇੰਚ ਕੱਦ ਆ, ਬੀਐਸਸੀ ਕੰਪਿਊਟਰ ਸਾਇੰਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਐਸ ਜੀ ਪੀ ਸੀ ਵਿੱਚ ਇਹ ਨੌਕਰੀ ਕਰਦੇ ਨੇ ਅਤੇ ਨਾਲ ਡੇਅਰੀ ਫਾਰਮਿੰਗ ਦਾ ਵੀ ਧੰਦਾ ਕਰਦੇ ਨੇ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਪਿਤਾ ਜੀ ਦੀ ਇਹਨਾਂ ਦੀ ਮੌਤ ਹੋ ਚੁੱਕੀ ਆ। ਤਿੰਨ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਛੀਂਬਾ ਸਿੱਖ ਲੜਕਾ, ਧਾਲੀਵਾਲ, ਗੁਰਦਾਸਪੁਰ ਤੋਂ, ਪੰਦਰਾਂ ਸੱਤ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ, ਟੇਲਰ ਮਾਸਟਰ ਦਾ ਕੰਮ ਕਰਦੇ ਨੇ। ਰੈਡੀਮੇਡ ਕੱਪੜੇ ਦੀ ਵੀ ਦੁਕਾਨ ਆ। ਇਹਨਾਂ ਦੇ ਫਾਦਰ ਸਾਹਿਬ ਟੇਲਰ ਮਾਸਟਰ ਦਾ ਕੰਮ ਕਰਦੇ, ਇਹ ਲੜਕਾ ਆਪ ਰੈਡੀਮੇਡ ਕੱਪੜੇ ਦੀ ਦੁਕਾਨ ਕਰਦਾ। ਘਰੇਲੂ ਲੜਕੀ ਦੀ ਜ਼ਰੂਰਤ ਆ, ਮੈਰਿਜ ਬਿਊਰੋ ਵਾਲੇ ਮਾਫ ਕਰਨ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਜੱਟ ਸਿੱਖ ਲੜਕਾ, ਗੁਰਦਾਸਪੁਰ ਏਰੀਆ, ਛੱਬੀ ਛੇ ਛਿਆਨਵੇਂ date of birth, private job ਕਰਦਾ, ਹੈਕਸਾ ਆਪਰੇਟਰ ਇਹਨਾਂ ਦਾ, ਅਠਾਰਾਂ ਹਜ਼ਾਰ ਰੁਪਇਆ ਪਰ ਮੰਥ ਇਹਨਾਂ ਦੀ ਇਨਕਮ ਆ। ਛੇ ਕਨਾਲਾਂ ਇਹਨਾਂ ਕੋਲ ਪ੍ਰਾਪਰਟੀ ਆ। ਪਿਤਾ ਜੀ ਦੀ ਮੌਤ ਹੋ ਚੁੱਕੀ ਹੈ। ਦੋ ਭੈਣਾਂ ਵਿਆਹੀਆਂ ਹੋਈਆਂ ਹਨ, ਇੱਕ ਭਰਾ ਇਹਨਾਂ ਦੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਹੈਗਾ ਪੁਰਤਗਾਲ ਤੋਂ। ਨਾਮ ਸਿੰਘ ਜੱਟ ਸਿੱਖ ਲੜਕਾ, ਤਰਨਤਾਰਨ ਸਾਹਿਬ ਤੋਂ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੁਰਤਗਾਲ ਇਹ ਪੀ ਆਰ ਆ। ਦੋ ਭਰਾ ਨੇ, ਦੋ ਦੋ ਭਰਾ ਨੇ, ਇੱਕ ਆਰਮੀ ਦੇ ਵਿੱਚ ਆ, ਦੂਜਾ ਕੈਨੇਡਾ ਵਿੱਚ ਆ। ਚਾਰ ਕਿੱਲੇ ਕੋਲ ਪ੍ਰਾਪਰਟੀ ਹੈ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਇੰਡੀਆ ਤੋਂ, ਬਠਿੰਡੇ ਤੋਂ, ਲਖਵਿੰ ਨਾਮ ਸਿੰਘ ਰਾਮਦਾਸੀਆ ਸਿੱਖ ਲੜਕਾ, ਬਠਿੰਡਾ ਏਰੀਆ, ਪੱਚੀ ਦਸ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, D pharmacy, M S C medical ਬੀ ਏ ਕੀਤੀ ਹੋਈ ਹੈ ਇਹਨਾਂ ਦੀ। ਫਾਦਰ ਸਾਹਿਬ ਇਹਨਾਂ ਦੇ ਟੀਚਰ ਰਿਟਾਇਰ ਨੇ। ਲੜਕੀ ਦੇ ਸਾਢੇ ਛੇ ਬੈਂਡ ਹੋਣ, ਵਿਆਹ ਪੱਕਾ ਕਰਨਾ, ਆਸਟ੍ਰੇਲੀਆ ਦੀ ਪੱਕੀ ਫਾਈਲ ਅਪਲਾਈ ਕਰਨੀ ਹੈ। ਖਰਚਾ ਲੜਕੇ ਵਾਲੇ ਵੱਲੋਂ ਕੀਤਾ ਜਾਵੇਗਾ। ਲੜਕੀ ਦੀ ਉਮਰ ਅਠਾਈ ਉਨੱਤੀ ਸਾਲ ਤੱਕ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਕਰੋ ਨੋਟ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਜਗਰਾਉਂ ਤੋਂ। ਦਸ ਦਸ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ। ਇਹਦੀ ਲੜਕੀ ਦੀ ਵੀ ਕੱਲ੍ਹ ਪਾਈ ਸੀ, ਇਹਦੇ ਕਿਤੇ ਹੁਣ ਇਹਨਾਂ ਨੇ ਐਡ ਅਧੂਰੀ ਦਿੱਤੀ ਆ, ਕੱਦ ਉਹ 'ਚ ਲਿਖਿਆ ਨਹੀਂ, ਦੁਬਾਰੇ ਲਿਖ ਕੇ ਭੇਜਿਆ ਜੀ। ਬੀ ਫਾਰਮੇਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਲੜਕਾ ਅਮਰੀਕਾ ਸਿਟੀਜ਼ਨ ਹੋਵੇ, ਪੀ ਆਰ ਆਸਟ੍ਰੇਲੀਆ ਹੋਵੇ, ਇਹਨਾਂ ਦੀ ਇੱਛਾ। ਲੁਧਿਆਣਾ, ਮੋਗੇ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਾਹਿਲ ਮਾਗੋ, ਦੇਹਰਾਦੂਨ ਤੋਂ, ਹਿੰਦੂ ਖੱਤਰੀ ਲੜਕਾ, ਉੱਨੀ ਤਿੰਨ ਤਰਾਨਵੇਂ ਡੇਟ ਆਫ ਬਰਥ ਆ, ਇੱਕ ਵੱਜ ਕੇ ਚਾਲੀ ਮਿੰਟ ਸਵੇਰ ਦਾ ਜਨਮ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ, ਬੀ ਕਾਮ ਇਹਨਾਂ ਦੀ ਕੀਤੀ ਹੋਈ ਆ। Assistant manager operation in Convergy, Chandigarh ਵਿਖੇ ਜੌਬ ਕਰਦੇ ਨੇ। ਸਿਸਟਰ ਇਹਨਾਂ ਦੇ ਮੈਰਿਡ ਨੇ, ਐਜ਼ ਟੀਚਰ ਉਹ ਪੜ੍ਹਾ ਰਹੇ ਨੇ C B S E school ਦੇ ਵਿੱਚ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈਗਾ ਦੁਬਈ ਤੋਂ। ਅੰਕੁਸ਼ ਭਾਟੀਆ, ਚੌਵੀ ਗਿਆਰਾਂ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ। ਇਹ ਲੜਕਾ ਪਹਿਲਾਂ ਨਿਊਜ਼ੀਲੈਂਡ ਵੀ ਜਾ ਕੇ ਆਏ ਨੇ, ਪਰੰਤੂ ਹੁਣ now doing job computer office in Dubai. Ten plus two medical computer diploma ਇਹਨਾਂ ਦਾ ਕੀਤਾ ਹੋਇਆ। ਟੈਨ ਪਲੱਸ ਟੂ ਮੈਡੀਕਲ ਦੇ ਵਿੱਚ ਕੀਤੇ, ਅੱਗੇ ਫਿਰ ਕੰਪਿਊਟਰ ਡਿਪਲੋਮਾ ਕੀਤਾ ਹੋਇਆ। ਵੱਡਾ ਭਰਾ ਇਹਨਾਂ ਦਾ ਆਸਟ੍ਰੇਲੀਆ ਗੌਰਮੈਂਟ ਜੋਬ ਕਰਦੇ ਨੇ ਆਸਟ੍ਰੇਲੀਆ ਦੇ ਵਿੱਚ। ਇਹਨਾਂ ਦੀ ਨੀਡ 'ਚ ਕੀ ਹੈ? ਲੜਕੀ B S C nursing, medical line ਹੋਵੇ ਜਾਂ ਫਿਰ ਕਮਰਸ ਲਾਈਨ ਹੋਵੇ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਿੱਲੀ, ਇੰਡੀਆ ਤੋਂ, ਨਾਮ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਮਠਾੜੂ ਗੋਤ, ਨੌ ਦਸ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਬੀ ਏ ਗ੍ਰੈਜੂਏਟ ਨੇ ਜੀ ਇਹ। ਟਾਟਾ ਕੈਪੀਟਲ ਲਿਮਟਿਡ ਦੇ ਵਿੱਚ ਇਹ ਜੌਬ ਕਰਦੇ ਨੇ। ਇੱਕ ਵਾਧੂ ਜੌਬ ਕਰਦੇ ਨੇ ਇਹ ਫਲਿੱਪਕਾਰਟ ਦੇ ਵਿੱਚ।
ਆਨਲਾਈਨ ਬਿਜ਼ਨਸ, ਪੰਜਾਹ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। Need educated and beautiful girl, any caste of general category। ਕਿਸੇ ਵੀ ਜਨਰਲ ਕਾਸਟ ਤੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਜੱਟ ਸਿੱਖ ਲੜਕਾ, ਹੁਸ਼ਿਆਰਪੁਰ ਇੰਡੀਆ ਤੋਂ, ਪੰਦਰਾਂ ਅੱਠ ਅਠਾਨਵੇਂ ਡੇਟ ਆਫ ਬਰਥ, ਦਸਵੀਂ ਪਾਸ ਨੇ, ਸੋਨਾਲੀਕਾ ਕੰਪਨੀ ਵਿੱਚ ਇਹ ਕੰਮ ਕਰਦੇ ਨੇ। ਇੱਕ ਭਰਾ ਉਹ ਮੈਰਿਡ ਆ, ਫਾਦਰ ਸਾਹਿਬ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ ਜੀ। ਘਰੇਲੂ ਲੜਕੀ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ ਇਹਨਾਂ ਦੀ ਜ਼ਰੂਰਤ ਆ। ਕੰਟੈਕਟ ਨੰਬਰ ਇਹਨਾਂ ਦਾ ਵੀ ਚੱਲ ਰਿਹਾ ਜੀ, ਤੁਸੀਂ ਉਹ 'ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ ਰਾਮਗੜੀਆ ਸਿੱਖ ਲੜਕਾ, ਮੋਗਾ ਏਰੀਆ, ਸਤਾਈ ਤਿੰਨ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ ਆ, ਦਸ ਪਲੱਸ ਟੂ ਕਾਮਰਸ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹਨਾਂ ਦੀ ਆਪਣੀ ਸਟੀਲ ਦਾ ਕੰਮ ਆ ਜੀ, ਆਪਣੀ ਦੁਕਾਨ ਆ, ਆਪ ਇਹ ਉਹਦੇ ਮਾਲਕ ਨੇ। ਭਰਾ ਇੱਕ ਇਹਨਾਂ ਦਾ ਕੈਨੇਡਾ ਪੀ ਆਰ ਆ, ਮੈਰਿਡ ਆ। ਫਾਦਰ ਸਾਹਿਬ ਇਹਨਾਂ ਦੇ ਐਗਰੀਕਲਚਰ ਸ਼ਾਪ ਦਾ ਕੰਮ ਕਰਦੇ ਨੇ। P R girl, any general caste ਇਹਨਾਂ ਦੀ ਇੱਛਾ ਜੀ। ਮੈਰਿਜ ਦਾ ਕਹਿੰਦੇ ਸਾਰਾ ਖਰਚਾ ਲੜਕੇ ਵਾਲੇ ਕਰਨ ਲਈ ਸਹਿਮਤ ਹਨ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਸੰਗਰੂਰ ਏਰੀਏ ਤੋਂ। ਨਾਮ ਸਿੰਘ ਜੱਟ ਸਿੱਖ ਲੜਕਾ, ਹਰੀਕੇ ਗੋਤ। ਇਹ ਵੈਸੇ ਇਹ ਕੈਨੇਡਾ ਤੋਂ ਲੜਕਾ ਲੜਕਾ ਹੈਗਾ ਕਿ ਸੰਗਰੂਰ ਤੋਂ, ਰਿਸ਼ਤਾ ਕੈਨੇਡਾ ਦਾ। ਤੇਈ ਨੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ, ਦਸ ਪਲੱਸ ਟੂ ਇੰਡੀਆ ਤੋਂ ਕੀਤੀ ਹੈ with commerce, business management and accounting degree from Canada ਇਹ ਕੁਆਲੀਫਿਕੇਸ਼ਨ ਦੀ। ਪੀ ਆਰ ਕੈਨੇਡਾ ਲੜਕਾ ਇਹ, ਕੈਨੇਡੀਅਨ ਗੌਰਮੈਂਟ ਦੇ ਵਿੱਚ ਇਹ ਸਰਕਾਰੀ ਜੋਬ ਕਰਦਾ ਜੀ। ਵੱਡਾ ਭਰਾ ਇਹਨਾਂ ਦਾ ਚੰਡੀਗੜ੍ਹ ਵਿਖੇ ਬਿਜ਼ਨਸ ਕਰਦਾ। ਪੇਰੈਂਟਸ ਇਹਨਾਂ ਦੇ ਗੌਰਮੈਂਟ ਜੋਬ ਤੋਂ ਰਿਟਾਇਰ ਨੇ, ਵੈਲ ਸੈਟਲਡ ਫੈਮਿਲੀ ਆ। ਇਹਨਾਂ ਦੀ ਪ੍ਰੈਫਰੈਂਸ ਆ ਜੀ B S C nursing and other medical line ਜਾਂ ਫਿਰ C A and other accounting degree। ਲੜਕੀ ਬੀਐਸਸੀ ਹੋਵੇ ਜਾਂ ਕੋਈ ਮੈਡੀਕਲ ਦੀ ਹੋਰ ਬੀਐਸਸੀ ਦੀ ਬਰਾਬਰ ਦੀ ਯੋਗਤਾ ਰੱਖਦੀ ਹੋਵੇ, ਜਾਂ ਫਿਰ ਅਕਾਊਂਟਿੰਗ ਦੇ ਵਿੱਚ ਸੀਏ ਹੋਵੇ ਜਾਂ ਅਕਾਊਂਟਿੰਗ ਵਿੱਚ ਕੋਈ ਹੋਰ ਡਿਗਰੀ ਰੱਖਦੀ ਹੋਵੇ, ਇਹਨਾਂ ਦੀ ਕੁਆਲੀਫਿਕੇਸ਼ਨ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਗੁਰਾਇਆ ਗੋਤ, ਸੰਗਰੂਰ ਏਰੀਆ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਛੇ ਫੁੱਟ ਕੱਦ ਆ, ਗ੍ਰੈਜੂਏਟ ਆ ਜੀ, ਦਸ ਏਕੜ ਜ਼ਮੀਨ ਆ।
ਇਹ ਲੜਕਾ ਇੰਟਰਨੈਸ਼ਨਲ ਪਲੇਅਰ ਆ, ਗੋਲਡ ਮੈਡਲ ਆ ਯੂਕੇ ਤੋਂ। ਹੋਰ ਵੀ ਕਈ ਕੰਟਰੀਆਂ ਦੇ ਵਿੱਚ ਇਹ ਘੁੰਮਿਆ ਫਿਰਿਆ। ਵਧੀਆ ਖਾਨਦਾਨ ਆ। ਜੱਟ ਸਿੱਖ ਪਰਿਵਾਰ ਤੋਂ ਪੜ੍ਹੀ ਲਿਖੀ ਅਤੇ ਸੁੰਦਰ ਲੜਕੀ ਦੀ ਜ਼ਰੂਰਤ ਆ। ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਆ, ਜੱਟ ਸਿੱਖ ਲੜਕਾ, ਸਰਾਂ ਗੋਤ, ਪਾਤੜਾਂ ਪਟਿਆਲੇ ਤੋਂ, ਇੱਕ ਬਾਰਾਂ ਨੱਬੇ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਐਮ ਏ ਰਿਲੀਜਨ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹਨਾਂ ਦਾ ਐਕਸੀਡੈਂਟ ਹੋਣ ਕਰਕੇ ਮਾਮੂਲੀ ਇਹਨਾਂ ਦਾ ਲੱਕ ਦੇ ਵਿੱਚ ਨੱਕ, ਮਤਲਬ ਕਿ ਲੱਤ ਦੇ ਵਿੱਚ ਨੁਕਸ ਆ। ਪੰਜਾਹ ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ ਜਿਨ੍ਹਾਂ ਦੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਇਹ ਨੰਬਰ ਤਿੰਨੇ ਤਿੰਨ ਐਡ ਨੇ, ਤਿੰਨਾਂ ਤੇ ਸੇਮ ਨੇ। ਇਹਦਾ ਕਾਰਨ ਕੀ ਆ? ਇੱਕ ਉਹਨਾਂ ਦੀ ਰਿਸ਼ਤੇਦਾਰ ਨੇ, ਇੱਕ ਉਹਨਾਂ ਦੇ ਨੌਕਰ ਨੇ, ਤਿੰਨ ਇੱਕ ਇਹਨਾਂ ਦੀ ਆਪਣੀ ਆ, ਤਾਂ ਇਹ ਤਿੰਨ ਐਡ ਤੇ ਸੇਮ ਨੰਬਰ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਰਾਮਦਾਸੀਆ ਸਿੱਖ ਲੜਕੀ, ਸੰਗਰੂਰ ਏਰੀਆ, ਉੱਨੀ ਸੌ ਪਚਾਸੀ ਡੇਟ ਆਫ ਬਰਥ ਆ। ਪਤਨੀ ਦੀ ਮੌਤ ਹੋ ਚੁੱਕੀ ਹੈ, ਦੋ ਬੱਚੇ ਨੇ। ਪੰਜ ਫੁੱਟ ਨੌ ਇੰਚ ਕੱਦ ਆ ਜੀ, ਪਲੰਬਰ ਦਾ ਕੰਮ ਕਰਦਾ ਲੜਕਾ ਇਹ। ਤਲਾਕਸ਼ੁਦਾ ਜਾਂ ਵਿਧਵਾ ਲੜਕੀ ਦੀ ਜ਼ਰੂਰਤ ਆ, ਭਾਵੇਂ ਕੋਈ ਬੱਚਾ ਵੀ ਹੋਵੇ ਤਾਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜਨ ਰਾਮਦਾਸੀਆ ਲੜਕਾ, ਲੁਧਿਆਣੇ ਤੋਂ, ਸ਼ਹਿਰ ਤੋਂ, ਪੰਜ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਡੀ ਫਾਰਮੇਸੀ ਕੁਆਲੀਫਿਕੇਸ਼ਨ ਆ। ਇਹ ਪ੍ਰਾਈਵੇਟ ਹਸਪੀਟਲ ਤੇ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦੇ ਨੇ। ਅਠਾਰਾਂ ਹਜ਼ਾਰ ਰੁਪਏ ਇਹਨਾਂ ਦੀ ਇਨਕਮ ਆ ਪਰ ਮੰਥ। ਬ੍ਰਦਰ ਅਤੇ ਸਿਸਟਰ ਇਹਨਾਂ ਦੇ ਚੰਡੀਗੜ੍ਹ ਵਿਖੇ ਜੌਬ ਕਰਦੇ ਨੇ। ਲੜਕੀ ਕੋਈ ਜੌਬ ਕਰਦੀ ਹੋਵੇ ਜਾਂ ਜੌਬ ਕਰਨ ਦੀ ਯੋਗਤਾ ਰੱਖਦੀ ਹੋਵੇ, ਉਹਦੀ ਕੁਆਲੀਫਿਕੇਸ਼ਨ ਹੋਵੇ ਜਾਂ ਜੌਬ ਲੈ ਸਕਦੀ ਹੋਵੇ, ਕਿਸੇ ਵੀ ਕਾਸਟ ਤੋਂ ਹੋ ਸਕਦੀ ਆ, ਨੋ ਕਾਸਟ ਬਾਰ ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਜੇ ਸ਼ਰਮਾ, ਲੁਧਿਆਣੇ ਤੋਂ, ਹਿੰਦੂ ਬ੍ਰਾਹਮਣ ਲੜਕਾ ਜੀ ਇਹ, ਪੱਚੀ ਨੌ ਦੋ ਹਜ਼ਾਰ ਇੱਕ ਇਹਨਾਂ ਦੀ ਡੇਟ ਆਫ ਬਰਥ ਆ, ਅੱਠਵੀਂ ਪਾਸ ਆ। ਪੈਟਰੋਲ ਪੰਪ ਤੇ ਜੌਬ ਕਰਦਾ ਜੀ ਇਹ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ, ਮਾਤਾ ਜੀ ਇਹਨਾਂ ਦੇ ਘਰ ਦੇ ਵਿੱਚ ਕਲਿਆ ਕਰਿਆਨਾ ਸ਼ਾਪ ਉਹ ਚਲਾਉਂਦੇ ਨੇ। ਇੱਕ ਭੈਣ ਵਿਆਹੀ ਹੋਈ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉਹਤੇ ਸੰਪਰਕ ਕਰ ਸਕਦੇ ਹੋ ਜੀ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਕੋਈ ਵੇਰਵਾ ਗਲਤ ਬੋਲਿਆ ਗਿਆ ਹੋਵੇ ਜਾਂ ਕੋਈ ਮਿਸ ਹੋ ਗਿਆ ਹੋਵੇ, ਮਨੁੱਖੀ ਸੁਭਾਅ ਹੋ ਸਕਦਾ ਜੀ, ਤੇ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।